ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਨੂੰ ਸਵਾਲਾਂ ਦੇ ਉੱਪਰ ਚਰਚਾ ਕਰਨ ਦੇ ਲਈ ਕਰ ਰਹੇ ਹਾਂ। ਇਸ ਕਨਵੈਨਸ਼ਨ ਦੇ ਅੰਦਰ ਜਿੱਥੇ ਆਗੂਆਂ ਨੇ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨੇ ਹੈਗੇ ਆ, ਉੱਥੇ ਇਸ ਕਨਵੈਨਸ਼ਨ ਦੇ ਅੰਦਰ ਅੱਜ ਦੇ ਦਿਨ ਦੇ ਉੱਪਰ ਅਸੀਂ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਜਿੰਦਾਬਾਦ, ਸ਼ਹੀਦ ਕਰਤਾਰ ਸਿੰਘ ਸਰਾਭਾ ਅਮਰ ਰਹੇ, ਸ਼ਹੀਦ ਕਰਤਾਰ ਸਿੰਘ ਸਰਾਭੇ ਨੂੰ ਲਾਲ ਸਲਾਮ, ਇਨਕਲਾਬ ਜਿੰਦਾਬਾਦ, ਅੱਤਵਾਦ ਵੱਖਵਾਦ ਹੋ ਬਰਬਾਦ, ਅੱਤਵਾਦ ਵੱਖਵਾਦ ਮੁਰਦਾਬਾਦ। ਸ਼ਹੀਦੋ ਤੁਹਾਡੀ ਸੋਚ ਤੇ। ਮੈਂ ਬੇਨਤੀ ਕਰਦਾ ਸਾਰੇ ਸਾਥੀ ਨਾਅਰੇ ਦਾ ਜਵਾਬ ਜ਼ੋਰ ਨਾਲ ਦੇਣ, ਕਿਉਂਕਿ ਬਹੁਤ ਵੱਡਾ ਜਥਾ ਜਿਹੜਾ ਆਪਣੇ ਦਰਮਿਆਨ ਪਹੁੰਚਾ ਹੈ, ਉਹਨਾਂ ਦੇ ਵਿੱਚ ਵੀ ਬੜਾ ਜੋਸ਼ ਹੈ। ਆਪਾਂ ਵੀ ਦੱਸੀਏ ਵੀ ਇਸ ਹਾਲ ਦੇ ਅੰਦਰ ਜਿਹੜੇ ਬੈਠੇ ਸਾਥੀ, ਉਹਨਾਂ ਵਿੱਚ ਵੀ ਜੋਸ਼ ਆ। ਸ਼ਹੀਦੋ ਤੁਹਾਡੀ ਸੋਚ ਤੇ, ਸ਼ਹੀਦੋ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਰਾਬਰ ਵਿੱਦਿਆ, ਸਿਹਤ ਤੇ ਰੁਜ਼ਗਾਰ, ਬਰਾਬਰ ਵਿੱਦਿਆ, ਸਿਹਤ ਤੇ ਰੁਜ਼ਗਾਰ। ਪੰਜਾਬ ਸਟੂਡੈਂਟ ਫੈਡਰੇਸ਼ਨ ਜਿੰਦਾਬਾਦ, ਪੰਜਾਬ ਸਟੂਡੈਂਟ ਫੈਡਰੇਸ਼ਨ ਜਿੰਦਾਬਾਦ। ਸ਼ਹੀਦ ਕਰਤਾਰ ਸਿੰਘ ਸਰਾਭੇ ਨੂੰ ਸਾਡਾ ਲਾਲ ਸਲਾਮ। ਸ਼ਹੀਦੋ ਤੁਹਾਡੇ ਕਾਰਜ ਅਧੂਰੇ, ਅਮਰ ਸ਼ਹੀਦਾਂ ਦਾ ਪੈਗਾਮ। ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਜਿੰਦਾਬਾਦ, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਜਿੰਦਾਬਾਦ। ਬਰਾਬਰ ਵਿੱਦਿਆ, ਸਿਹਤ ਤੇ ਰੁਜ਼ਗਾਰ।
ਅੱਜ ਸਭ ਤੋਂ ਵੱਡਾ ਭ੍ਰਸ਼ਟਾਚਾਰੀ ਹੈ। ਅਰਬਾਂ ਕਰੋੜਾਂ ਰੁਪਏ ਦਾ ਕਾਰੋਬਾਰ ਇਹਨਾਂ ਆਪਣੇ ਵੱਲੋਂ ਕੀਤਾ ਜਾ ਰਿਹਾ ਹੈ।
ਬਿਲਕੁਲ, ਇਹ ਇੱਕ ਵਾਰ ਤਸਵੀਰਾਂ ਪਿੱਛੇ ਨੂੰ ਹੋ ਕੇ ਜ਼ਰੂਰ ਦਿਖਾ ਦਿਓ ਕਿ ਜਲੰਧਰ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਨੇ, ਨੌਜਵਾਨ ਪਹੁੰਚੇ ਨੇ, ਬੱਚੇ ਪਹੁੰਚੇ ਨੇ, ਬਜ਼ੁਰਗ ਪਹੁੰਚੇ ਨੇ ਤੇ ਨਸ਼ਿਆਂ ਦੇ ਮੁੱਦੇ ਨੂੰ ਲੈ ਕੇ ਅੱਜ ਇਹਨਾਂ ਵੱਲੋਂ ਇਕੱਠ ਕੀਤਾ ਗਿਆ ਹੈ। ਤਾਂ ਮੰਤਰੀ ਹਰਜੋਤ ਸਿੰਘ ਬੈਂਸ, ਉਹਨਾਂ ਦਾ ਇੱਕ ਬਿਆਨ ਸਾਹਮਣੇ ਆਉਂਦਾ ਵੀ ਭਾਈ ਸਰਕਾਰਾਂ ਹੀ ਵਿਕਾਉਂਦੀਆਂ ਨੇ ਚਿੱਟਾ, ਤਾਂਹੀਓ ਤਾਂ ਸ਼ਰੇਆਮ ਵਿਕਦਾ ਹੈ। ਇਹ ਧਾਰਨਾ ਸਾਡੀ ਸਰਕਾਰ ਦੇ ਵਿੱਚ ਬਿਲਕੁਲ ਖਤਮ ਹੋ ਗਈ ਹੈ। ਪਰ ਆਹ ਨੌਜਵਾਨ ਖੜੇ ਨੇ, ਨੌਜਵਾਨਾਂ ਤੋਂ ਜਾਣਦੇ ਹਾਂ, ਚਿੱਟਾ ਖਤਮ ਹੋਇਆ ਪੰਜਾਬ 'ਚੋਂ ਜੀ? ਇਹ ਨਸ਼ਾ ਮੁੱਕਿਆ ਜੀ ਪੰਜਾਬ 'ਚੋਂ? ਇਹ ਕੇਜਰੀਵਾਲ ਸਾਹਿਬ ਕਹਿੰਦੇ ਨੇ
ਸਰਕਾਰੀ ਹਸਪਤਾਲਾਂ ਦੇ ਵਿੱਚ ਗੋਲੀਆਂ ਸ਼ਰੇਆਮ ਵਿਕਦੀਆਂ ਤੇ ਨਸ਼ਾ ਕਿਉਂ ਨਹੀਂ ਛੱਡਿਆ ਜਾਊਗਾ? ਨਸ਼ੇ ਦੀ ਜੰਗ ਜਿਹੜੀ ਆ ਪਹਿਲਾਂ ਸਰਕਾਰੀ ਹਸਪਤਾਲ ਜਿਹੜੀ ਇਹਨਾਂ ਦਾ।